ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਅਰਵਿੰਦਰ ਸਿੰਘ ਬੱਦਨ। ਅੱਜ ਹਰਿਆਣਾ ਵਿਧਾਨ ਸਭਾ ਚੋਣਾਂ ਤੇ ਨਾਲ ਹੀ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਨਤੀਜੇ ਆ ਰਹੇ ਨੇ, ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਪਹਿਲੇ ਦੌਰ ਦੇ ਵਿੱਚ ਬੈਲਟ ਪੇਪਰ ਖੋਲੇ ਗਏ ਨੇ ਤੇ ਬੈਲਟ ਪੇਪਰਾਂ ਦੇ ਵਿੱਚ ਹਰਿਆਣਾ ਦੇ ਵਿੱਚ ਇੱਕ ਵੱਡਾ ਉਲਟਫੇਰ ਹੋਇਆ। ਬੀਜੇਪੀ ਦੇ ਹੱਥੋਂ ਸੱਤਾ ਖੁੱਸਦੀ ਹੋਈ ਨਜ਼ਰ ਆਈ ਹੈ। ਬੈਲਟ ਪੇਪਰਾਂ ਦੇ ਵਿੱਚੋਂ ਜੋ ਹੁਣ ਤੱਕ ਦੇ ਨਤੀਜੇ ਨਿਕਲ ਕੇ ਸਾਹਮਣੇ ਆਏ ਹੈ, ਉਸ ਮੁਤਾਬਕ congress ਬਹੁਮਤ ਹਾਸਲ ਕਰ ਚੁੱਕੀ ਹੈ, ਯਾਨੀ ਕਿ ਛਿਆਲੀ ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ ਨੱਬੇ ਦੇ ਵਿੱਚੋਂ ਹਰਿਆਣਾ ਦੇ ਵਿੱਚ, ਤੇ ਉਹਨਾਂ ਛਿਆਲੀ ਸੀਟਾਂ ਦੇ ਉੱਤੇ ਬੈਲਟ ਪੇਪਰਾਂ ਦੇ ਵਿੱਚ ਹਰਿਆਣਾ ਅੱਗੇ, ਜੋ ਹਰਿਆਣਾ ਦੇ ਵਿੱਚ congress ਹੈ ਉਹ ਅੱਗੇ ਨਿਕਲ ਚੁੱਕੀ ਹੈ। ਯਾਨੀ ਕਿ ਸਾਫ਼ ਤੌਰ ਤੇ ਹੁਣ ਤੱਕ ਜੋ ਰੁਝਾਨ ਆਏ ਨੇ ਉਸ ਮੁਤਾਬਕ ਹਰਿਆਣਾ ਦੇ ਵਿੱਚ congress ਦਾ ਕਬਜ਼ਾ ਸਾਹਮਣੇ ਆ ਰਿਹਾ ਹੈ। ਪਰ ਫਿਲਹਾਲ ਹੁਣ ਜਿਵੇਂ ਜਿਵੇਂ ਸਮਾਂ ਬੀਤ ਰਿਹਾ ਹੈ, ਹੁਣ ਈਵੀਐਮ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੋਣੀ ਸ਼ੁਰੂ ਹੋਈ ਹੈ। ਸਾਢੇ ਅੱਠ ਵਜੇ ਦਾ ਸਮਾਂ ਸੀ ਈਵੀਐਮ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੋਣ ਦਾ। ਹੁਣ ਉਸ ਦੇ ਵਿੱਚੋਂ ਕੀ ਨਿਕਲਦਾ ਹੈ ਉਹ ਦੇਖਣਾ ਹੋਵੇਗਾ। ਪਰ ਜੋ ਬੈਲਟ ਪੇਪਰ ਨੇ ਉਹ ਖੋਲ੍ਹੇ ਗਏ ਨੇ, ਉਹਨਾਂ ਦੀ ਗਿਣਤੀ ਕੀਤੀ ਗਈ ਹੈ। ਨੱਬੇ ਸੀਟਾਂ ਦੇ ਉੱਤੇ ਜੋ ਬੈਲਟ ਪੇਪਰ ਸੀ ਉਹਨਾਂ ਦੀ ਗਿਣਤੀ ਸ਼ੁਰੂ ਕਰਦਿਆਂ ਹੀ congress ਨੇ ਲੀਡ ਹਾਸਲ ਕਰ ਲਈ ਸੀ ਰੁਝਾਨਾਂ ਦੇ ਵਿੱਚ। ਤਾਂ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਹਰਿਆਣਾ ਦੇ ਵਿੱਚ ਹੁਣ ਤੱਕ ਛਿਆਲੀ ਤੋਂ ਵੱਧ ਸੀਟਾਂ ਨੇ ਜੋ congress ਨੂੰ ਮਿਲ ਚੁੱਕੀਆਂ ਨੇ। ਪਰ ਹੁਣ ਈਵੀਐਮ ਦੀ ਗਿਣਤੀ ਸ਼ੁਰੂ ਹੋਣ ਲੱਗੀ ਹੈ, ਇਸ ਦੇ ਵਿੱਚ ਕੀ ਵੱਡਾ ਉਲਟਫੇਰ ਹੁੰਦਾ ਹੈ ਇਹ ਵੀ ਸਾਹਮਣੇ ਆਵੇਗਾ। ਤੇ ਦੂਜੇ ਪਾਸੇ ਗੱਲ ਕਰਦੇ ਆ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਤੇ ਐਨਸੀ ਇਹ ਦੋਵੇਂ ਬਰਾਬਰ ਬਰਾਬਰ ਚੱਲ ਰਹੇ ਨੇ, ਇੱਕ ਵੀ ਸੀਟ ਦਾ ਫਰਕ ਨਹੀਂ ਹੈ। ਜੇਕਰ ਦੋਵੇਂ ਗੱਲ ਕਰੀਏ ਤਾਂ ਬੀਜੇਪੀ ਵੀ ਪੱਚੀ ਸੀਟਾਂ ਤੇ ਹੈ, ਐਨਸੀ ਵੀ ਪੱਚੀ ਸੀਟਾਂ ਤੇ ਹੈ। ਤਾਂ ਇਹ ਵੀ ਦੇਖਣਾ ਹੋਵੇਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਕਿਸ ਦੇ ਹੱਥ ਸੱਤਾ ਆਉਂਦੀ ਹੈ, ਦਿਲਚਸਪੀ ਵਧਾ ਰਹੀ ਹੈ। ਇੱਕ ਪਾਸੇ ਹਰਿਆਣਾ ਦੇ ਵਿੱਚ ਤਾਂ ਇਹ ਸਾਫ਼ ਹੁੰਦਾ ਜਾ ਰਿਹਾ ਕਿ ਹਰਿਆਣਾ ਪੂਰੀ ਤਰ੍ਹਾਂ ਲੀਡ ਲੈ ਚੁੱਕਿਆ ਹੈ, ਪਰ ਜੰਮੂ ਕਸ਼ਮੀਰ ਦੇ ਵਿੱਚ ਦੋਵੇਂ ਜੋ ਪਾਰਟੀਆਂ ਨੇ ਬੀਜੇਪੀ ਤੇ ਐਨਸੀ ਇਹ ਦੋਵੇਂ ਬਰਾਬਰ ਚੱਲ ਰਹੀਆਂ ਨੇ। ਤਾਂ ਲਗਾਤਾਰ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਅਨਿਲ ਵਿਜ ਆਪਣੀ ਸੀਟ ਤੋਂ ਅੱਗੇ ਚੱਲ ਰਹੇ ਨੇ, ਜੋ ਦਿਗਵਿਜੇ ਨਾਇਬ ਸੈਣੀ ਦਿਗਵਿਜੇ ਨੇ ਨਾਇਬ ਸੈਣੀ ਉਹ ਅੱਗੇ ਚੱਲ ਰਹੇ ਨੇ, ਦਿਗਵਿਜੇ ਚੌਟਾਲਾ ਅੱਗੇ ਚੱਲ ਰਹੇ ਨੇ। ਕੁੱਲ ਮਿਲਾ ਕੇ ਹਰਿਆਣਾ ਦੇ ਵਿੱਚ ਜੋ ਹੁਣ ਦੀ ਗਿਣਤੀ ਹੈ ਇਕਵੰਜਾ ਹੋ ਚੁੱਕੀ ਹੈ congress ਦੀ, ਯਾਨੀ ਕਿ ਸਿੱਧੇ ਸਿੱਧੇ ਤੌਰ ਦੇ ਉੱਤੇ ਜੋ ਛਿਆਲੀ ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਲਈ, ਉਹ ਵਾਲਾ ਗਿਣਤੀ ਅੰਕੜਾ ਤਾਂ congress ਨੇ ਹਰਿਆਣਾ ਦੇ ਵਿੱਚ ਪਾਰ ਕਰ ਲਿਆ ਹੈ। ਬੀਜੇਪੀ ਇੱਕੀ ਸੀਟਾਂ ਤੇ ਹੈ, ਜੇਜੇਪੀ ਅਤੇ aam admi party ਇਹਨਾਂ ਨੂੰ ਫਿਲਹਾਲ ਕੋਈ ਵੀ ਸੀਟ ਨਹੀਂ ਮਿਲੀ, ਖਾਤਾ ਨਹੀਂ ਖੁੱਲਿਆ। ਜ਼ੋਰ aam admi party ਵੱਲੋਂ ਪੂਰਾ ਲਗਾਇਆ ਗਿਆ ਸੀ, bhagwant mann ਖਾਸ ਤੌਰ ਤੇ ਹਰਿਆਣਾ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਰਹੇ ਨੇ ਤੇ ਇਲੈਕਸ਼ਨ ਤੋਂ ਪਹਿਲਾਂ aam admi party ਦੇ ਸੁਪਰੀਮੋ arvind kejriwal ਨੂੰ ਵੀ ਜ਼ਮਾਨਤ ਮਿਲੀ ਸੀ, ਉਹਨਾਂ ਵੱਲੋਂ ਵੀ ਪ੍ਰਚਾਰ ਕੀਤਾ ਗਿਆ, ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀ, ਮੁਫਤ ਬਿਜਲੀ, ਮੁਫਤ ਸਫ਼ਰ, ਹਜ਼ਾਰ ਰੁਪਈਆ, ਬਾਰਾਂ ਸੌ ਰੁਪਈਆ ਔਰਤਾਂ ਨੂੰ, ਕਈ ਅਜਿਹੇ ਸੁਪਨੇ ਦਿੱਤੇ ਗਏ ਸੀ। ਪਰ aam admi party ਦੇ ਹੱਕ ਵਿੱਚ ਫਿਲਹਾਲ ਹਜੇ ਤੱਕ ਹਰਿਆਣਾ ਦੇ ਵਿੱਚ ਕੋਈ ਵੀ ਸੀਟ ਨਹੀਂ ਹੈ। ਸਿੱਧੇ ਤੌਰ ਤੇ ਜੋ congress ਹੈ ਉਹ ਲੀਡ ਲੈ ਚੁੱਕੀ ਹੈ ਪੂਰੇ ਤਰੀਕੇ ਨਾਲ। ਇਕਵੰਜਾ ਸੀਟਾਂ ਤੇ ਹਰਿਆਣਾ ਦੇ ਵਿੱਚ congress ਅੱਗੇ ਹੈ, ਬੀਜੇਪੀ ਇੱਕੀ ਸੀਟਾਂ ਦੇ ਉੱਤੇ ਅੱਗੇ ਹੈ। ਈਵੀਐਮ ਦੀ ਮਸ਼ੀਨਾਂ ਦੀ ਜੋ ਗਿਣਤੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਕੁੱਲ ਮਿਲਾ ਕੇ ਹਰਿਆਣਾ ਦੇ ਵਿੱਚ congress ਹੁਣ ਆਪਣੀ ਸਰਕਾਰ ਬਣਾ ਰਹੀ ਹੈ, ਜਿਸ ਤਰੀਕੇ ਨਾਲ ਪਹਿਲਾਂ ਦਾਅਵਾ ਕੀਤਾ ਗਿਆ ਸੀ ਬੀਜੇਪੀ ਵੱਲੋਂ ਕਿ ਅਸੀਂ ਹਰ ਹਾਲ ਦੇ ਵਿੱਚ ਤੀਜੀ ਟਰਮ ਦੇ ਵਿੱਚ ਵੀ ਸਰਕਾਰ ਬਣਾ ਰਹੇ ਹਾਂ, ਪਰ ਹੁਣ ਉਹ ਸੁਪਨਾ ਕਿਤੇ ਨਾ ਕਿਤੇ ਜੋ ਬੀਜੇਪੀ ਦਾ ਉਹ ਪੂਰਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਕੁੱਲ ਮਿਲਾ ਕੇ ਤਰਵੰਜਾ ਸੀਟਾਂ ਹੋ ਚੁੱਕੀਆਂ ਨੇ, congress ਤਰਵੰਜਾ ਸੀਟਾਂ ਤੇ, ਬੀਜੇਪੀ ਤੇਈ ਸੀਟਾਂ ਤੇ, ਇੰਡੀਪੈਂਡੈਂਟ ਜਾਂ ਹੋਰ ਨੇ ਜੋ ਉਹ ਤਕਰੀਬਨ ਛੇ ਸੀਟਾਂ ਤੇ ਅੱਗੇ ਨੇ। ਜੇਜੇਪੀ aam admi party ਨੂੰ ਕੋਈ ਵੀ ਸੀਟ ਨਹੀਂ ਮਿਲੀ। ਦੂਜੇ ਪਾਸੇ ਗੱਲ ਕਰਦੇ ਹਾਂ ਜੰਮੂ ਕਸ਼ਮੀਰ ਦੀ। ਹੁਣ ਇੱਕ ਸੀਟ ਦਾ ਫਰਕ ਜ਼ਰੂਰ ਪਿਆ। ਜੰਮੂ ਕਸ਼ਮੀਰ ਦੇ ਵਿੱਚ congress ਹੈ ਜੋ ਉਨੱਤੀ ਸੀਟਾਂ ਤੇ ਅੱਗੇ ਹੈ ਤੇ ਬੀਜੇਪੀ ਅਠਾਈ ਸੀਟਾਂ ਤੇ। ਜੋ ਉੱਥੇ ਤਕਰੀਬਨ ਨੱਬੇ ਨੱਬੇ ਸੀਟਾਂ ਨੇ ਦੋਵੇਂ ਪਾਸੇ, ਮਾਫ ਕਰਨਾ, ਦੋਵਾਂ ਤੇ ਨੱਬੇ ਨੱਬੇ ਸੀਟਾਂ ਨੇ। ਛਿਆਲੀ ਛਿਆਲੀ ਸੀਟਾਂ ਜਿੱਤਣ ਵਾਲੇ ਹੀ ਉੱਥੇ ਸਰਕਾਰ ਬਣਾ ਸਕਦੇ ਨੇ। ਹੁਣ ਤੱਕ ਹਰਿਆਣਾ ਦੇ ਵਿੱਚ ਨੱਬੇ ਦੇ ਵਿੱਚੋਂ ਚੁਰਾਸੀ ਸੀਟਾਂ ਤੇ ਰੁਝਾਨ ਆ ਚੁੱਕੇ ਨੇ। ਉਹਨਾਂ ਚੁਰਾਸੀ ਸੀਟਾਂ ਦੇ ਉੱਤੇ congress ਦੀ ਬੜਤ ਜੋ ਪਕੜ ਹੈ ਆਪਣੀ ਪਚਵੰਜਾ ਸੀਟਾਂ ਤੇ ਹੋ ਚੁੱਕੀ ਹੈ, ਬੀਜੇਪੀ ਤੇਈ ਸੀਟਾਂ ਤੇ ਹੈ। ਜੰਮੂ ਕਸ਼ਮੀਰ ਦੇ ਵਿੱਚ ਨੱਬੇ ਸੀਟਾਂ ਦੇ ਵਿੱਚੋਂ ਉਣਾਸੀ ਸੀਟਾਂ ਦਾ ਰੁਝਾਨ ਹੁਣ ਤੱਕ ਸਾਹਮਣੇ ਆ ਚੁੱਕਿਆ, ਜਿਸ ਦੇ ਵਿੱਚ ਜੋ ਐਨਸੀ ਹੈ ਉਹਨਾਂ ਨੂੰ ਉਨੱਤੀ ਸੀਟਾਂ ਮਿਲ ਚੁੱਕੀਆਂ ਨੇ, ਬੀਜੇਪੀ ਅਠਾਈ ਹੈ, ਆਈਐਨਡੀ ਨੂੰ ਗਿਆਰਾਂ ਨੇ ਤੇ ਜੋ ਜੰਮੂ ਕਸ਼ਮੀਰ ਦੀ ਏਪੀ ਪਾਰਟੀ ਆ ਉਸ ਨੂੰ ਕੋਈ ਵੀ ਸੀਟ ਹਾਲੇ ਤੱਕ ਨਹੀਂ ਮਿਲੀ। ਤਾਂ ਤਕਰੀਬਨ ਲਗਾਤਾਰ ਰੁਝਾਨਾਂ ਦੇ ਵਿੱਚ ਜ਼ਰੂਰ ਹਰਿਆਣਾ ਦੇ ਵਿੱਚ congress ਅੱਗੇ ਨਜ਼ਰ ਆ ਰਹੀ ਹੈ। ਈਵੀਐਮ ਦੀ ਗਿਣਤੀ ਹੁਣ ਸ਼ੁਰੂ ਹੋ ਚੁੱਕੀ ਹੈ, ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਅੱਗੇ ਜਾ ਕੇ ਨਤੀਜੇ ਬਦਲਦੇ ਨੇ। ਪਰ congress ਨੂੰ ਇੱਕ ਇਹ ਯਕੀਨ ਮਿਲ ਗਿਆ, ਭਰੋਸਾ ਮਿਲ ਗਿਆ ਆਪਣੀ ਕੈਂਪੇਨ ਦਾ ਕਿ ਉਹ ਆਪਣੇ ਸਹੀ ਰਸਤੇ ਤੇ ਚੱਲ ਰਹੇ ਨੇ। ਬੀਜੇਪੀ ਹੁਣ ਇਹ ਮੰਥਨ ਕਰ ਰਹੀ ਹੈ ਕਿ ਉਹਨਾਂ ਦੀ ਕਮੀ ਕਿੱਥੇ ਰਹਿ ਗਈ ਹੈ, ਕਿਉਂਕਿ ਬੀਜੇਪੀ ਦੋ ਵਾਰ ਲਗਾਤਾਰ ਉੱਥੇ ਸਰਕਾਰ ਬਣਾ ਚੁੱਕੀ ਹੈ ਤੇ ਹੁਣ ਜੋ ਤੇਈ ਸੀਟਾਂ ਨੇ ਉਸ ਤੇ ਉਹ ਥੰਮ ਚੁੱਕੇ ਨੇ। ਜੋ congress ਹੈ ਉਹ ਪਚਵੰਜਾ ਸੀਟਾਂ ਦੇ ਅੱਗੇ ਚੱਲ ਰਹੀ ਹੈ। ਤਾਂ ਲਗਾਤਾਰ ਹਰਿਆਣਾ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੰਮੂ ਕਸ਼ਮੀਰ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਨਤੀਜੇ ਆਉਣੇ, ਅੱਜ ਸਰਕਾਰ ਬਣਨੀ ਹੈ। ਅੱਜ ਪੰਜਾਬ ਦੇ ਦੋਵੇਂ ਗੁਆਂਢੀ ਸੂਬੇ ਨੇ ਹਰਿਆਣਾ ਤੇ ਜੰਮੂ ਕਸ਼ਮੀਰ, ਜੋ ਇੱਕ ਵੇਲੇ punjab ਦਾ ਹੀ ਵੱਡਾ ਹਿੱਸਾ ਸੀ, ਹੁਣ ਉੱਥੇ ਜੋ ਚੋਣਾਂ ਚੱਲ ਰਹੀਆਂ ਨੇ ਉਸ ਨੂੰ ਲੈ ਕੇ ਨਤੀਜੇ ਚੱਲ ਰਹੇ ਨੇ। ਇਸ ਵਾਰ ਹਰਿਆਣਾ ਦੇ ਵਿੱਚ ਕਈ ਮੁੱਦੇ ਅਹਿਮ ਰਹੇ ਨੇ। congress ਆਪਣੀ ਵਾਪਸੀ ਕਰ ਰਹੀ ਹੈ, ਇਹ ਤਾਂ ਇੱਕ ਬਹੁਤ ਵੱਡਾ ਹਾਂ, ਜੋ ਇੱਥੇ ਸੋਚਣ ਵਾਲੀ ਗੱਲ ਹੈ ਕਿ ਬੀਜੇਪੀ ਨੇ ਇੱਕ ਵੱਡਾ ਦਾਅ ਖੇਡਿਆ ਸੀ, ਮਨੋਹਰ ਲਾਲ ਖੱਟਰ ਨੂੰ ਆਪਣੀ ਸਰਕਾਰ ਦਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਹਟਾ ਕੇ ਉਹਨਾਂ ਨੂੰ ਸਾਂਸਦ ਬਣਾਇਆ ਗਿਆ ਤੇ ਹੁਣ ਜੋ ਨਾਇਬ ਸੈਣੀ ਸੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ। ਇੱਕ ਵੱਡਾ ਦਾਅ ਖੇਡਿਆ ਗਿਆ ਸੀ, ਪਰ ਜਿਸ ਤਰੀਕੇ ਨਾਲ ਹੁਣ ਤੱਕ ਦੇ ਜੋ ਨਤੀਜੇ ਚੱਲ ਰਹੇ ਨੇ ਉਸ ਤੋਂ ਤਾਂ ਇਹ ਸਾਫ਼ ਹੋ ਰਿਹਾ ਕਿ congress ਨੇ ਜੋ ਆਪਣੀ ਕੈਂਪੇਨਿੰਗ ਕੀਤੀ ਹੈ ਉਸ ਦਾ ਨਤੀਜਾ ਕਿਤੇ ਨਾ ਕਿਤੇ ਦੇਖਣ ਨੂੰ ਹਰਿਆਣਾ ਦੇ ਵਿੱਚ ਮਿਲ ਰਿਹਾ ਹੈ। ਪਚਵੰਜਾ ਸੀਟਾਂ ਨੇ ਜੋ ਹੁਣ congress ਦੇ ਹੱਥ ਵਿੱਚ ਨੇ। ਫਿਲਹਾਲ ਚੁਰਾਸੀ ਸੀਟਾਂ ਦੇ ਉੱਤੇ ਜੋ ਹਰਿਆਣਾ ਦੇ ਵਿੱਚ ਨੱਬੇ ਵਿੱਚੋਂ ਚੁਰਾਸੀ ਸੀਟਾਂ ਤੇ ਰੁਝਾਨ ਸਾਹਮਣੇ ਆ ਚੁੱਕੇ ਨੇ। ਪਚਵੰਜਾ ਸੀਟਾਂ ਤੇ congress, ਬੀਜੇਪੀ ਤੇਈ ਅਤੇ ਹੋਰਾਂ ਨੂੰ ਜੋ ਹੈ ਛੇ ਸੀਟਾਂ ਤੇ ਮਿਲ ਚੁੱਕਿਆ ਹੈ। ਤਾਂ ਜੋ ਦੂਜੇ ਪਾਸੇ ਗੱਲ ਕਰਦੇ ਹਾਂ ਜੰਮੂ ਕਸ਼ਮੀਰ ਦੀ, ਨੱਬੇ ਚੋਂ ਬਿਆਸੀ ਸੀਟਾਂ ਤੇ ਰੁਝਾਨ ਸਾਹਮਣੇ ਆ ਚੁੱਕੇ ਨੇ। ਹੁਣ ਐਨਸੀ ਨੈਸ਼ਨਲ ਕਾਨਫਰੰਸ ਹੈ ਜੋ ਉਹ ਆਪਣੀ ਮਜ਼ਬੂਤ ਸਥਿਤੀ ਵਿੱਚ ਆ ਗਈ ਹੈ, ਇਕੱਤੀ ਉਹਨਾਂ ਨੂੰ ਸੀਟਾਂ ਮਿਲ ਚੁੱਕੀਆਂ ਨੇ, ਅਠਾਈ ਤੇ ਬੀਜੇਪੀ ਹੈ। ਪਰ ਇੱਥੇ ਵੀ ਦੇਖਣਾ ਹੋਵੇਗਾ ਕਿ ਜਦ ਤੱਕ ਛਿਆਲੀ ਸੀਟਾਂ ਇੱਕ ਪਾਰਟੀ ਨੂੰ ਨਹੀਂ ਮਿਲ ਜਾਂਦੀਆਂ ਉਹ ਇੱਥੇ ਸਰਕਾਰ ਨਹੀਂ ਬਣਾ ਪਾਵੇਗੀ ਪਾਵੇਗੀ। ਹੁਣ ਇੱਕ ਅੱਠ ਸੀਟਾਂ ਦੇ ਰੁਝਾਨ ਆਉਣੇ ਬਾਕੀ ਨੇ, ਤਾਂ ਅੱਠ ਸੀਟਾਂ ਦੇ ਰੁਝਾਨ ਆਉਣ ਦਾ ਮਤਲਬ ਹੈ ਕਿ ਜੇਕਰ ਐਨਸੀ ਨੂੰ ਅੱਠ ਸੀਟਾਂ ਮਿਲ ਵੀ ਜਾਂਦੀਆਂ ਨੇ ਤਾਂ ਵੀ ਉਹ ਉਨਤਾਲੀ ਤੇ ਪਹੁੰਚਦੇ ਨੇ, ਛਿਆਲੀ ਤੱਕ ਨਹੀਂ ਪਹੁੰਚਦੀ। ਬੀਜੇਪੀ ਅਠਾਈ ਤੇ ਹੈ, ਜੇਕਰ ਉਹਨਾਂ ਨੂੰ ਅੱਠ ਸੀਟਾਂ ਮਿਲ ਜਾਂਦੀਆਂ ਨੇ ਤਾਂ ਉਹ ਵੀ ਛੱਤੀ ਤੇ ਰਹਿ ਜਾਣਗੇ। ਕਿਸੇ ਵੀ ਤਰੀਕੇ ਦੇ ਨਾਲ ਦੋਵੇਂ ਧਿਰਾਂ ਨੇ ਜੋ ਆਪਣੇ ਤੌਰ ਦੇ ਉੱਤੇ ਸਰਕਾਰ ਜੰਮੂ ਕਸ਼ਮੀਰ ਦੇ ਵਿੱਚ ਨਹੀਂ ਬਣਾ ਸਕਦੇ। ਇਹ ਵੀ ਇੱਕ ਵੱਡਾ ਦਿਲਚਸਪ ਰਹੇਗਾ ਕਿ ਆਖਰ ਹੁਣ ਜੰਮੂ ਕਸ਼ਮੀਰ ਦੇ ਵਿੱਚ ਸਰਕਾਰ ਬਣੇਗੀ ਕਿਵੇਂ। ਹਾਂ, ਇਹ ਹੋ ਸਕਦਾ ਹੈ ਕਿ ਜੋ ਉੱਥੇ ਦੇ ਇੰਡੀਪੈਂਡੈਂਟ ਨੇ ਜਾਂ ਹੋਰ ਲੋਕ ਨੇ ਉਹਨਾਂ ਦੇ ਕੋਲ ਗਿਆਰਾਂ ਸੀਟਾਂ ਨੇ, ਉਹ ਕਿਸੇ ਤਰੀਕੇ ਦੇ ਨਾਲ ਉੱਥੇ ਸਰਕਾਰ ਬਣਾਉਣ ਦਾ ਦਾਅ ਖੇਡ ਸਕਦੇ ਨੇ, ਯਾਨੀ ਕਿ ਆਜ਼ਾਦ ਉਮੀਦਵਾਰ ਇਕੱਠੇ ਹੋ ਕੇ ਉੱਥੇ ਇੱਕ ਵੱਡਾ ਦਾਅ ਜਿਹਾ ਖੇਡ ਸਕਦੇ ਨੇ, ਜਿਸ ਦੇ ਨਾਲ ਇਹ ਹੋ ਸਕਦਾ ਕਿ ਉਹ ਕਿੰਗ ਮੇਕਰ ਬਣ ਜਾਣ ਤੇ ਉਹਨਾਂ ਨੂੰ ਜੰਮੂ ਕਸ਼ਮੀਰ ਦੀ ਸੱਤਾ ਦੇ ਵਿੱਚ ਕੁਝ ਖਾਸ ਤੋਹਫੇ ਮਿਲ ਸਕਣ, ਕਿਉਂਕਿ ਗਿਆਰਾਂ ਉਹਨਾਂ ਦੇ ਕੋਲ ਫਿਲਹਾਲ ਰੁਝਾਨਾਂ ਦੇ ਵਿੱਚ ਸੀਟਾਂ ਆ ਚੁੱਕੀਆਂ ਨੇ, ਛਿਆਲੀ ਦਾ ਅੰਕੜਾ ਚਾਹੀਦਾ ਹੈ। ਜੇਕਰ ਅੱਠ ਸੀਟਾਂ ਦੇ ਰੁਝਾਨ ਹੋਰ ਆਉਂਦੇ ਨੇ ਤੇ ਜੇਕਰ ਉਹ ਅੱਠ ਦੇ ਅੱਠ ਐਨਸੀ ਨੂੰ ਮਿਲਦੇ ਨੇ, ਇਕੱਤੀ ਤੇ ਅੱਠ ਉਨਤਾਲੀ ਹੋ ਜਾਂਦੇ ਨੇ, ਉਸ ਤੋਂ ਬਾਅਦ ਗਿਆਰਾਂ ਸੀਟਾਂ ਉਹਨਾਂ ਨੂੰ ਹੋਰ ਮਿਲ ਜਾਂਦੀਆਂ ਨੇ, ਤਾਂ ਇਸ ਹਿਸਾਬ ਨਾਲ ਸਿੱਧੇ ਤਰੀਕੇ ਨਾਲ ਉਹਨਾਂ ਕੋਲੇ ਪੰਜਾਹ ਸੀਟਾਂ ਹੋ ਜਾਣਗੀਆਂ ਤੇ ਉਹ ਆਪਣਾ ਬਹੁਮਤ ਸਾਬਤ ਕਰਕੇ ਸਰਕਾਰ ਬਣਾ ਸਕਦੇ ਨੇ। ਪਰ ਜੋ ਗਿਆਰਾਂ ਉਮੀਦਵਾਰ ਨੇ, ਜੋ ਗਿਆਰਾਂ ਆਜ਼ਾਦ ਨੇ, ਉਹਨਾਂ ਦੀ ਡਿਮਾਂਡ ਕੀ ਰਹੇਗੀ ਇਸ ਦੇ ਉੱਤੇ ਵੀ ਨਿਰਭਰ ਕਰੇਗਾ। ਤਾਂ ਕਿਉਂਕਿ ਜੋ ਗਿਆਰਾਂ ਨੇ ਉਹਨਾਂ ਨੇ ਸਰਕਾਰ ਬਣਾਉਣੀ ਹੈ, ਉਹ ਕਿੰਗ ਮੇਕਰ ਨੇ, ਤਾਂ ਉਹਨਾਂ ਨੂੰ ਕੁਝ ਨਾ ਕੁਝ ਖਾਸ ਤੋਹਫੇ ਉੱਥੋਂ ਮਿਲਣਗੇ, ਉਹ ਇਸੇ ਹਿਸਾਬ ਨਾਲ ਉਹ ਉੱਧਰ ਜਾ ਸਕਦੇ ਨੇ। ਤੇ ਹੁਣ ਲਗਾਤਾਰ ਰੁਝਾਨ ਬਦਲ ਰਹੇ ਨੇ ਤੇ ਹਰਿਆਣਾ ਦੇ ਵਿੱਚ congress ਚੁਰੰਜਾ ਸੀਟਾਂ ਤੇ ਹੋ ਗਈ ਹੈ, ਬੀਜੇਪੀ ਬਾਈ ਤੇ ਹੈ, ਪਚਾਸੀ ਸੀਟਾਂ ਤੇ ਹੁਣ ਤੱਕ ਰੁਝਾਨ ਸਾਹਮਣੇ ਆ ਚੁੱਕੇ ਨੇ। ਇਸ ਵਾਰ ਜੋ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਨੇ ਆਪਣੇ ਦਾਅ ਖੇਡੇ ਸੀ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ, ਜੋ ਲਗਾਤਾਰ ਉੱਥੋਂ ਦਾ ਬੀਜੇਪੀ ਨੇ ਇਹ ਦਿਖਾਇਆ ਕਿ ਅਸੀਂ ਇੱਥੇ ਲਗਾਤਾਰ ਕੰਮ ਕਰਵਾ ਰਹੇ ਹਾਂ, ਜੰਮੂ ਕਸ਼ਮੀਰ ਨੂੰ ਅਸੀਂ ਦੁਨੀਆ ਦੀ ਨਜ਼ਰਾਂ ਦੇ ਵਿੱਚ ਹੋਰ ਉੱਚਾ ਚੁੱਕ ਰਹੇ ਹਾਂ। ਉੱਥੇ ਲਗਾਤਾਰ ਵੱਡੇ ਵੱਡੇ ਪ੍ਰੋਜੈਕਟ ਲਿਜਾਏ ਗਏ ਨੇ। ਉੱਥੋਂ ਦਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੰਮੂ ਕਸ਼ਮੀਰ ਪਿਛਲੇ ਦਸ ਸਾਲਾਂ ਤੋਂ ਹੁਣ ਤੱਕ ਕਿੰਨਾ ਬਦਲ ਚੁੱਕਿਆ ਹੈ। ਜਿਸ ਤਰੀਕੇ ਦੇ ਨਾਲ ਸੀਜ਼ ਗੋਲੀਆਂਬਾਰੀ ਹੋਈਆਂ ਨੇ, ਉਸ ਨੂੰ ਲੈ ਕੇ ਬੀਜੇਪੀ ਨੇ, ਕੇਂਦਰ ਸਰਕਾਰ ਨੇ ਕੈਸ਼ ਕੀਤਾ ਕਿ ਅਸੀਂ ਮੂੰਹ ਤੋੜ ਜਵਾਬ ਅੱਤਵਾਦੀਆਂ ਨੂੰ ਦਿੱਤਾ ਹੈ। ਉਹ ਸਭ ਨੂੰ ਦੇਖਦਿਆਂ ਹੋਇਆਂ ਉੱਥੇ ਵੋਟਾਂ ਪਈਆਂ ਨੇ ਤੇ ਪਰ ਉਸ ਨੂੰ ਨਤੀਜਾ ਬੀਜੇਪੀ ਨੂੰ ਕਾਫੀ ਹੱਦ ਤੱਕ ਕੁਝ ਮਿਲਿਆ ਜ਼ਰੂਰ ਹੈ, ਉਨੱਤੀ ਸੀਟਾਂ ਮਿਲੀਆਂ ਜ਼ਰੂਰ ਨੇ, ਪਰ ਫਿਲਹਾਲ ਉੱਥੇ ਸਰਕਾਰ ਕਿਸ ਦੀ ਬਣਦੀ ਹੈ ਇਹ ਦੇਖਣਾ ਸਾਫ਼ ਨਹੀਂ ਹੈ ਅਜੇ ਤੱਕ, ਕਿਉਂਕਿ ਜੋ ਆਜ਼ਾਦ ਉਮੀਦਵਾਰ ਹੈ ਉਹਨਾਂ ਨੂੰ ਬਾਰਾਂ ਸੀਟਾਂ ਮਿਲ ਚੁੱਕੀਆਂ ਨੇ, ਗਿਆਰਾਂ ਸੀ, ਇੱਕ ਹੋਰ ਵੱਧ ਚੁੱਕੀ ਹੈ, ਬਾਰਾਂ ਸੀਟਾਂ ਹੋ ਚੁੱਕੀਆਂ ਨੇ। ਛਿਆਸੀ ਸੀਟਾਂ ਤੇ ਰੁਝਾਨ ਆ ਚੁੱਕਿਆ ਹੈ, ਤੇਤੀ ਤੇ congress ਹੈ, ਬੀਜੇਪੀ ਅਠਾਈ ਤੇ ਹੈ। ਤਾਂ ਇਸ ਸਭ ਨੂੰ ਲੈ ਕੇ ਲਗਾਤਾਰ ਇਹ ਦੇਖਣਾ ਬਣਦਾ ਹੈ ਕਿ ਉੱਥੇ ਸਰਕਾਰ ਕੌਣ ਬਣਾਵੇਗਾ। ਪਰ ਦੂਜੇ ਪਾਸੇ congress ਦੀ ਗੱਲ ਕਰੇ ਤਾਂ, ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਬੀਜੇਪੀ ਨੂੰ ਬਾਈ ਨੇ ਤੇ ਸਿੱਧੇ ਤੌਰ ਤੇ ਉੱਤੇ congress ਉਸ ਨੂੰ ਚੁਰੰਜਾ ਸੀਟਾਂ ਮਿਲ ਚੁੱਕੀਆਂ ਨੇ ਰੁਝਾਨਾਂ ਦੇ ਵਿੱਚ। ਤੇ ਅਕਸਰ ਦੇਖਣ ਨੂੰ ਮਿਲਦਾ ਕਿ ਜੋ ਰੁਝਾਨ ਨੇ ਉਹੀ ਨਤੀਜਿਆਂ ਵਿੱਚ ਬਦਲ ਵੀ ਜਾਂਦੇ ਨੇ ਤੇ ਇਸ ਹਿਸਾਬ ਦੇ ਨਾਲ congress ਬੀਜੇਪੀ ਨੂੰ ਪਛਾੜਦੀ ਹੋਈ ਹਰਿਆਣਾ ਦੇ ਵਿੱਚ ਸਰਕਾਰ ਬਣਾਵੇਗੀ। ਤੇ ਇੱਕ ਵੱਡਾ ਇਹ ਵੀ ਦੇਖਣ ਵਾਲਾ ਇੱਥੇ ਹੈਰਾਨੀ ਵਾਲਾ ਜੋ ਦ੍ਰਿਸ਼ ਹੈ ਇਹ ਹੈ ਕਿ aam admi party ਜਾਂ ਜੇਜੇਪੀ ਨੂੰ ਇੱਥੋਂ ਕੋਈ ਵੀ ਸੀਟ ਨਹੀਂ ਮਿਲ ਰਹੀ। ਤਾਂ ਇਨੈਲੋ ਬਸਪਾ ਨੂੰ ਇੱਥੋਂ ਫਿਲਹਾਲ ਦੋ ਸੀਟਾਂ ਮਿਲ ਰਹੀਆਂ ਨੇ, ਹੋਰ ਆਜ਼ਾਦ ਨੇ ਜੋ ਉਹਨਾਂ ਨੂੰ ਸੱਤ ਸੀਟਾਂ ਮਿਲ ਰਹੀਆਂ ਨੇ। ਤਾਂ ਇਸ ਨੂੰ ਮਿਲਾ ਕੇ ਕੁੱਲ ਜੋ ਦੀ ਤਸਵੀਰ ਹੈ ਹੁਣ ਤੱਕ ਦੀ ਸਾਫ਼ ਹੋ ਚੁੱਕੀ ਹੈ ਕਿ ਜੋ ਪੌਣੇ ਨੌ ਵਜੇ ਦਾ ਟਾਈਮ ਹੈ, ਪੌਣੇ ਨੌ ਵਜੇ ਤੱਕ ਜੋ ਰੁਝਾਨ ਆਏ ਨੇ, ਬੈਲਟ ਪੇਪਰ ਪਹਿਲਾਂ ਖੁੱਲ੍ਹੇ ਨੇ, ਫਿਰ ਈ ਵੀ ਐਮ ਦੀ ਗਿਣਤੀ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ congress ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਰੁਝਾਨਾਂ ਦੇ ਵਿੱਚ ਫਿਲਹਾਲ ਆਪਣੀ ਬਾਜੀ ਮਾਰ ਲਈ ਹੈ ਤੇ ਜੇਕਰ ਇਹੀ ਰੁਝਾਨ ਬਣੇ ਰਹਿੰਦੇ ਨੇ ਤੇ ਇਹੀ ਅੱਗੇ ਜਾ ਕੇ ਪੱਕੀ ਸੀਟਾਂ ਦੇ ਵਿੱਚ, ਪੱਕੀ ਜਿੱਤ ਦੇ ਵਿੱਚ ਬਦਲ ਜਾਂਦੇ ਨੇ, ਤਾਂ ਉਸ ਦੇ ਮੁਤਾਬਕ congress ਨੂੰ ਉੱਥੇ ਸਰਕਾਰ ਬਣਾਉਣ ਦਾ ਪੂਰੇ ਦਾ ਪੂਰਾ ਬਹੁਮਤ ਮਿਲ ਜਾਂਦਾ ਹੈ। ਕਿਸੇ ਦੀ ਉਹਨਾਂ ਨੂੰ ਲੋੜ ਨਹੀਂ ਹੋਵੇਗੀ, ਨਾ ਕਿਸੇ ਹੋਰ ਧਿਰ ਦੀ, ਨਾ ਆਜ਼ਾਦ ਉਮੀਦਵਾਰਾਂ ਦੀ। ਤਾਂ ਉਸ ਤੋਂ ਦੇਖਦੇ ਹੋਏ ਕਿ ਉਹ ਆਪਣੇ ਤੌਰ ਦੇ ਉੱਤੇ ਸਰਕਾਰ ਬਣਾ ਕੇ ਆਪਣੇ ਤਰੀਕੇ ਨਾਲ ਸਰਕਾਰ ਚਲਾ ਸਕਦੇ ਨੇ। ਹਰਿਆਣਾ ਦੇ ਵਿੱਚ congress ਨੂੰ ਇਹ ਵੱਡੀ ਜਿੱਤ ਜੇਕਰ ਮਿਲ ਜਾਂਦੀ ਹੈ, ਜੇ ਇਹ ਰੁਝਾਨ ਨਤੀਜਿਆਂ 'ਚ ਬਦਲ ਜਾਂਦੇ ਨੇ, ਤਾਂ ਇਸ ਦਾ ਅਸਰ ਦੇਸ਼ ਦੀ ਬਾਕੀ ਸਿਆਸਤ ਦੇ ਉੱਤੇ ਵੀ ਪਵੇਗਾ। ਇਸ ਤੋਂ ਬਾਅਦ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇਕਰ punjab ਦੇ ਵਿੱਚ ਜ਼ਿਮਨੀ ਚੋਣਾਂ ਹੁੰਦੀਆਂ ਨੇ ਤਾਂ ਉਸ ਦੇ ਵਿੱਚ ਵੀ congress ਨੂੰ ਇਹਨਾਂ ਨਤੀਜਿਆਂ ਦਾ ਫਾਇਦਾ ਮਿਲ ਸਕਦਾ ਹੈ। ਤਾਂ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ, ਪੌਣੇ ਨੌ ਵਜੇ ਤੱਕ ਜੋ ਹਰਿਆਣਾ ਹੈ, ਹਰਿਆਣਾ ਦੇ ਵਿੱਚ congress ਰੁਝਾਨਾਂ ਦੇ ਵਿੱਚ ਅੱਗੇ ਹੈ, ਉਹਨਾਂ ਨੂੰ ਚੁਰੰਜਾ ਸੀਟਾਂ ਮਿਲ ਚੁੱਕੀਆਂ ਨੇ, ਬੀਜੇਪੀ ਬਾਈ ਸੀਟਾਂ ਤੇ ਹੈ, ਜੇਜੇਪੀ ਤੇ aam admi party ਨੂੰ ਜ਼ੀਰੋ ਹੈ, ਬਸਪਾ ਤੇ ਹੋਰ ਇਨੈਲੋ ਨੂੰ ਮਿਲ ਕੇ ਦੋ ਸੀਟਾਂ ਮਿਲੀਆਂ ਨੇ, ਹੋਰਾਂ ਨੂੰ ਜੋ ਤਕਰੀਬਨ ਹੈ ਅੱਠ ਸੀਟਾਂ ਮਿਲ ਚੁੱਕੀਆਂ ਨੇ। ਤਾਂ ਇਸ ਮੁਤਾਬਕ ਹਰਿਆਣਾ ਦੇ ਵਿੱਚ congress ਅੱਗੇ ਹੈ ਤੇ ਉਹ ਆਪਣੀ ਸਰਕਾਰ ਬਣਾ ਸਕਦੀ ਹੈ ਤੇ ਜੰਮੂ ਕਸ਼ਮੀਰ ਦੇ ਵਿੱਚ ਫਿਲਹਾਲ ਨੱਬੇ ਵਿੱਚੋਂ ਛਿਆਸੀ ਸੀਟਾਂ ਤੇ ਜੋ ਰੁਝਾਨ ਆ ਚੁੱਕੇ ਨੇ, ਉਸ ਮੁਤਾਬਕ ਐਨਸੀ ਤੇਤੀ ਤੇ ਹੈ, ਬੀਜੇਪੀ ਅਠਾਈ ਤੇ ਹੈ ਤੇ ਹੋਰ ਲੋਕਾਂ ਨੂੰ ਬਾਰਾਂ ਸੀਟਾਂ ਮਿਲ ਚੁੱਕੀਆਂ ਨੇ ਤੇ ਇਹੀ ਬਾਰਾਂ ਲੋਕ ਨੇ ਜੋ ਅੱਗੇ ਜਾ ਕੇ ਸਰਕਾਰ ਬਣਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਪੀਡੀਪੀ ਨੂੰ ਵੀ ਪੰਜ ਸੀਟਾਂ ਮਿਲੀਆਂ ਨੇ। ਤਾਂ ਇਹੀ ਜੋ ਬਾਰਾਂ ਤੇ ਪੰਜ ਨੇ, ਇਹੀ ਮਿਲ ਕੇ ਅੱਗੇ ਜਾ ਕੇ ਕਿੰਗ ਮੇਕਰ ਦੀ ਭੂਮਿਕਾ ਵਿੱਚ ਆਉਣਗੇ ਤੇ ਇਹੀ ਅੱਗੇ ਜਾ ਕੇ ਸਾਫ਼ ਕਰਨਗੇ ਕਿ ਜੰਮੂ ਕਸ਼ਮੀਰ ਦੇ ਵਿੱਚ ਕੌਣ ਸਰਕਾਰ ਬਣਾਉਂਦਾ ਹੈ। ਹਰਿਆਣਾ ਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਤੁਸੀਂ on air ਨਾਲ ਬਣੇ ਰਹੋ, ਤੁਹਾਡੇ ਤੱਕ ਅਸੀਂ ਹਰ ਪਲ ਪਲ ਦੀ ਅਪਡੇਟ ਪਹੁੰਚਾਉਂਦੇ ਰਵਾਂਗੇ।